ਲਓ ਜੀ, ਆਪਣੀ ਕੋਠੀ ਹੋ ਗਈ ਆ ਤਿਆਰ, ਛੋਟਾ ਮੋਟਾ ਕੰਮ ਰਹਿ ਗਿਆ ਹੁਣ। 3 ਵੱਜ ਕੇ 33 ਮਿੰਟ, 18 ਤਰੀਕ ਅੱਜ। ਲਓ ਜੀ ਮੇਰੇ ਵੀਰੋ, ਆਹ ਬੱਸ ਆ ਗਈ ਆ, ਤੁਹਾਨੂੰ ਦਿਖਾਉਂਦੇ ਆਪਾਂ ਕੋਠੀ ਦੀ ਵੀਡੀਓ। ਲਓ ਜੀ। ਲਓ ਜੀ, ਇੱਧਰੋਂ ਵੀ ਤੁਹਾਨੂੰ ਦਿਖਾਉਂਦੇ ਆ ਸਾਈਡ ਤੋਂ। ਸਾਰੀਆਂ ਚੀਜ਼ਾਂ ਪ੍ਰੋਪਰ ਤਿਆਰ ਆ, ਬਸ ਅੰਦਰੋਂ ਥੋੜ੍ਹਾ ਬੜਾ ਰੰਗ ਰਹਿ ਗਿਆ। ਲਓ ਜੀ, ਆਹ ਸੜਕ ਵਾਲੇ ਪਾਸਿਓਂ ਆਪਾਂ ਥੋੜ੍ਹੀ ਜਿਹੀ ਫੋਟੋ ਲੈਂਦੇ ਆ, ਵੀਡੀਓ ਕੈਪਚਰ ਕਰਦੇ ਆ ਇੱਧਰੋਂ ਜੀ। ਲਓ ਜੀ। ਲਓ ਜੀ, ਆਹ ਆਲੂ ਵੱਲੋਂ ਇੱਕ ਫੋਟੋ ਆਪਾਂ ਲੈ ਲਈ ਹੈ, ਵਧੀਆ ਜੀ, ਪੂਰੀ ਪ੍ਰੋਪਰ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਅੰਦਰੋਂ। ਆਹ ਕੋਠੀ ਦਾ ਫਰੰਟ ਹੋ ਗਿਆ। ਲਓ ਜੀ, ਹੁਣ ਜਾਂਦੇ ਹਾਂ ਆਪਾਂ ਅੰਦਰ, ਅੰਦਰੋਂ ਤੁਹਾਨੂੰ ਦਿਖਾਉਂਦੇ ਆ। ਅੰਦਰ ਵੜਦਿਆਂ ਸਾਰ। ਲਓ ਜੀ, ਆਹ ਪਾਰਕ ਆ, ਸਾਹਮਣੇ ਬਾਥਰੂਮ। ਲਓ ਜੀ, ਆਪਾਂ ਜਾਂਦੇ ਹਾਂ ਹੁਣ ਕੋਠੀ ਦੇ ਬਾਹਰੇ ਬਾਹਰ। ਅੰਦਰ ਜਾਵਾਂਗੇ ਆਪਾਂ ਬਾਅਦ ਚੋਂ, ਪਹਿਲਾਂ ਜਾਂਦੇ ਹਾਂ ਆਪਾਂ ਬਾਹਰੇ ਬਾਹਰ। ਲਓ ਜੀ, ਆਹ ਭਾਲੂ ਭਾਜੀ ਹੁਣੀ ਲੱਗੇ ਹੋਏ ਆ, ਕੰਮ ਕਰਦੇ ਆ। ਆਹ ਕੰਧਾਂ ਤੇ ਜਿਹੜਾ ਮਾੜਾ ਮੋਟਾ ਰਹਿੰਦਾ ਉਹ ਕਰਦੇ ਪਏ ਆ। ਲਓ ਜੀ, ਕਾਕਾ ਭਾਜੀ ਕੋਟਲੀ ਤੋਂ ਲੱਗੇ ਹੋਏ ਆ ਰੂਲਾ ਮਾਰਨ।
ਲਓ ਜੀ, ਭਾਲੂ ਭਾਜੀ ਹੁਣੀ ਦੇਖੀ ਜਾਂਦੇ ਆ ਵੀ ਕੀ ਕਰਦੇ ਆ।
ਹਾਂ, ਭਾਲੂ ਭਾਜੀ ਦਾ ਸਾਰਾ ਕੰਮ ਵਾ।
ਹਾਂਜੀ ਹਾਂਜੀ ਭਾਲੂ ਭਾਜੀ, ਕੀ ਹਾਲ ਆ?
ਵਧੀਆ ਜੀ, ਵਧੀਆ।
ਹੋਰ ਆਪਣੀ ਇੰਟਰਵਿਊ ਦਿਓ।
ਠੀਕ ਠਾਕ ਜੀ।
ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਕੋਟਲੀ ਗਾਜਰਾਂ ਜੀ।
ਹਾਂਜੀ, ਹੋਰ?
ਬਹੁਤ ਵਧੀਆ ਜੀ।
ਬਸ, ਹੋਰ ਤੁਸੀਂ ਕੁਛ ਕਹਿਣਾ ਚਾਹੋਗੇ?
ਨਹੀਂ ਬਸ ਅਸੀਂ ਇਹ ਕਹਿਣਾ ਚਾਹਾਂਗੇ ਵੀ ਬੰਦਾ ਜਿੰਦਰ ਨੂੰ ਛੇਤੀ ਸੱਦੋ।
ਠੀਕ ਹੈ ਜੀ, ਉਹ ਤਾਂ ਆ ਜਾਣਗੇ। ਹਾਂਜੀ ਕਾਕੇ ਭਾਜੀ, ਕਿੱਦਾਂ?
ਠੀਕ ਹੈ ਜੀ।
ਕੀ ਕਰਦੇ ਪਏ ਤੁਸੀਂ?
ਰੰਗ ਕਰਦੇ ਆ ਭਾਜੀ।
ਲਓ ਜੀ, ਰੰਗ ਕਰਦੇ ਪਏ ਆ। ਆਹ ਦੇਖੋ ਜੀ, ਰੂਲਾ ਕਦੀ ਤਾਂਹ ਜਾਂਦਾ, ਕਦੀ ਠਾਂਹ ਆਉਂਦਾ। ਇਹ ਰੂਲਾ ਹੁਣ ਸਾਰੀ ਕੋਠੀ ਤੇ ਬਾਹਰੇ ਬਾਹਰ ਮਾਰਾਂਗੇ, ਜਿੱਥੋਂ ਮਾੜਾ ਮੋਟਾ ਰਹਿੰਦਾ ਕੰਮ ਉਹ ਕੰਪਲੀਟ ਕਰਕੇ। ਲਓ ਜੀ, ਆਹ ਦੇਖੋ, ਇਦਾਂ ਕਰਕੇ ਇਹਨਾਂ ਨੇ ਕੰਧ ਤੇ ਉੱਪਰ ਲੈ ਕੇ ਜਾਣਾ, ਕਦੇ ਨੀਚੇ ਲੈ ਕੇ ਆਉਣਾ। ਲਓ ਜੀ, ਕੰਮ ਕਰਦੇ ਆ ਪੂਰੀ ਰੀਝ ਨਾਲ, ਐਨ ਮਨ ਲਾ ਕੇ। ਆਹ ਭਾਲੂ ਭਾਜੀ ਹੁਣੀ ਇੱਧਰ ਗਾਣੇ ਸੁਣਦੇ ਆ।
ਗਾਣੇ ਮੈਂ ਪਿੱਛੇ ਰੰਗ ਚੱਕਣ ਡਿਆ ਸੀ, ਪਿੱਛੇ ਡੋਹ ਨਾ ਦੇਵੇ।
ਹਾਂ, ਲਓ ਜੀ, ਨਹੀਂ ਡੋਲਦੇ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਉੱਧਰ ਕੋਠੀ ਦੇ ਬਾਹਰੇ ਬਾਹਰ ਵੀ ਦਿਖਾ ਦਿੰਦੇ ਹਾਂ, ਇੱਕ ਗੈਲਰੀ ਹੋਰ ਆ। ਲਓ ਜੀ, ਉਹ ਕੰਮ ਰਹਿੰਦਾ ਸੀ, ਉਹ ਬੰਦ ਕਰਤਾ ਆਪਾਂ, ਰੋਸ਼ਨਦਾਨ ਜਿਹਾ ਛੱਡਿਆ ਸੀ ਥੋੜ੍ਹਾ ਜਿਹਾ। ਲਓ ਜੀ, ਇੱਕ ਆਹ ਗੈਲਰੀ ਆ ਬਾਹਰੇ ਬਾਹਰ ਕੋਠੀ ਦੇ।
ਇੱਥੇ ਬਣਾਉਂਦੇ ਆ,
ਇੱਧਰ ਉਹ ਕਰਨ ਦੇ ਆ ਕੰਮ।
ਇੱਥੇ ਬਣਾਓ। ਟੋਪੀ ਟੂਪੀ ਸਹੀ ਕਰ ਦਿੰਦੇ ਆ।
ਲਓ ਜੀ, ਹੁਣ ਇੱਧਰ ਆ ਬਾਹਰੇ ਬਾਹਰ ਤੁਹਾਨੂੰ ਦਿਖਾਉਂਦੇ ਆ। ਆਹ ਬਾਥਰੂਮਾਂ ਦੇ ਰੋਸ਼ਨਦਾਨ। ਲਓ ਜੀ, ਆਪਾਂ ਫਿਰ ਆ ਗਏ ਇੱਧਰਲੀ ਸਾਈਡ ਤੇ। ਆਹ ਬਾਕਸ ਲੱਗਾ ਹੋਇਆ ਮੀਟਰ ਵਾਲਾ, ਜਿੱਥੇ ਆਹ ਟੂਟੀ ਆ। ਆਹ ਫਿਰ ਇੱਧਰੋਂ ਪਾਰਕ ਆ ਗਈ। ਲਓ ਜੀ, ਆਹ ਡਰਾਇੰਗ ਰੂਮ ਦਾ ਤੰਦਰਾ। ਲਓ ਜੀ, ਹੁਣ ਆਪਾਂ ਜਾਵਾਂਗੇ ਅੰਦਰ।